ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਚਲੋ।
ਸਾਡੇ ਪਿੰਡ ਨਾ ਕਰਮਦੀਨ ਚੌਧਰੀ ਹੈਗਾ।
ਹਾਂਜੀ।
ਉਹਦੇ ਪਿਓ ਨਾਂ ਹੈਗਾ ਸੀ ਜੰਗੂ।
ਅੱਛਾ, ਜੰਗੂ, ਹਾਂ।
ਤੇ ਕਰਮਦੀਨ ਚੌਧਰੀ ਹੈਗਾ, ਵਹੀਦ ਲੰਬਰਦਾਰ ਜਿਹੜਾ ਸੀ, ਉਹ ਫੌਤ ਹੋ ਗਇਆ ਐ।
ਅੱਛਾ।
ਤੇ ਉਹਨ੍ਹਾਂ ਦਾ ਵੱਡਾ ਹੈਗਾ ਚੌਧਰੀ ਕਰਮਦੀਨ।
ਚੱਲੀਏ, ਮਿਲੀਏ ਉਹਨ੍ਹਾਂ ਨੂੰ।
ਇੱਥੇ ਆ ਜਾਣਗੇ ਕਿ ਆਪਾਂ ਨੂੰ ਪਿੰਡ ਜਾਣਾ?
ਲਿਆਉਣਾ ਪੈਣਾ, ਉਹਨੇ ਟੁਰਿਆ ਨਹੀਂ ਜਾਣਾ।
ਆਪਾਂ ਉੱਥੇ ਚੱਲ ਫਿਰਦੇ ਆਂ, ਇੱਥੋਂ ਚੱਲੀਏ। ਇਹ ਬਾਬੇ ਸਹਾਰੇ ਪੀਰ ਦੀ ਜਗ੍ਹਾ ਨਾ ਜਿਹੜੀ।
ਹਾਂ।
ਆਪਾਂ ਇੱਥੋਂ ਹੋ ਗਏ ਤੇ ਫਿਰ ਆਪਾਂ ਪਿੰਡ ਚੱਲਦੇ ਆਂ।
ਠੀਕ ਐ, ਚਲੋ ਤੁਸੀਂ ਹੋ ਕੇ ਆਓ, ਅਸੀਂ
ਤੁਹਾਨੂੰ ਬਾਹਰ ਹੀ ਮਿਲਦੇ ਆਂ, ਥੋੜ੍ਹਾ ਜਿਹਾ 10 ਕੁ ਮਿੰਟ ਲਾਉਣੇ ਇੱਥੇ। ਲਓ ਜੀ, ਆਪਾਂ ਵਿਰਕਾਂ ਦੇ ਪਿੰਡ, ਪੁਰਾਣਾ ਪਿੰਡ ਸਹਾਰੀ ਮੱਲ ਦੇ ਜਿਹੜੇ ਹੈਗਾ ਸੀ, ਸਹਾਰੀ ਪਿੰਡ ਪਹੁੰਚ ਚੁੱਕੇ ਆਂ।
ਨਹੀਂ, ਨਹੀਂ, ਨਹੀਂ।
ਤੇ ਤੁਹਾਨੂੰ ਦਿਖਾਉਣੇ ਆਂ ਜੀ ਪਿੰਡ ਦਾ ਨਕਸ਼ਾ ਪੁਰਾਣਾ।
ਨਹੀਂ, ਨਹੀਂ, ਉਹ
ਇਹ ਕਹਿੰਦੇ ਜੀ ਜਿਹੜਾ ਗੁਰਦੁਆਰਾ ਸਾਹਿਬ ਸੀ ਪਿੰਡ ਦੇ ਵਿੱਚ ਸੀ, ਉਹ ਤਾਂ ਪਿੰਡ ਵਾਲਿਆਂ ਨੇ ਢਾਹ ਤਾ। ਹੁਣ ਜਿਹੜੀ ਸਹਾਰੀ ਪੀਰ ਦੀ ਜਗ੍ਹਾ ਸੀ, ਉਹਨਾਂ ਦੇ ਨਾਂ ਤੇ ਜੋ ਜ਼ਮੀਨ ਸੀ, ਇਹ ਸਾਰੀ ਜ਼ਮੀਨ ਆ ਜਿਹੜੀ ਸਹਾਰੀ ਮੱਲ ਦੇ ਨਾਂ ਤੇ ਆ। ਦੇਖੋ ਕਿਰਾਇਆ ਲੱਗ ਰਿਹਾ। ਤੇ ਆਪਾਂ ਜਿਹੜੇ ਇੱਥੋਂ ਦੇ ਕੋਈ ਨਵੇਂ ਸੇਵਾਦਾਰ ਆਏ ਆ, ਮਿਲਦੇ ਆਂ ਆਪਾਂ ਨੂੰ, ਤੁਹਾਡੀ ਗੱਲਬਾਤ ਵੀ ਕਰਾਉਣੇ ਆਂ। ਇਹ ਸਾਰੀ ਜਿਹੜੀ ਜ਼ਮੀਨ ਆ ਜੀ, ਇਹ ਸਹਾਰੀ ਮੱਲ ਦੇ ਨਾਂ ਤੇ ਆ। ਕੁਛ ਲੋਕਾਂ ਨੇ ਨੱਪ ਲਈ ਆ, ਜਿਹੜੀ ਰਹਿ ਗਈ ਉਹ ਡੇਰੇ ਦੇ ਨਾਮ ਤੇ। ਇਹ ਦੇਖੋ ਤੁਸੀਂ, ਇਹ ਸਹਾਰੀ ਮੱਲ ਤੇ ਸਹਾਰੀ ਪੀਰ ਕਹਿੰਦੇ ਆ ਇੱਧਰ, ਜਗ੍ਹਾ ਜੀ ਉਹਦੀ। ਵਾਹ ਜੀ ਵਾਹ। ਅਸੀਂ ਆਏ ਜੀ ਪੰਜਾਬ।
ਜਿੱਥੋਂ ਵੀ ਆਏ ਜੀ, ਮੇਰੇ ਮੁਰਸ਼ਿਦ ਦੇ ਦਰ ਤੇ ਆ ਗਏ, ਅਸੀਂ ਨੌਕਰ ਆਂ ਤੁਹਾਡੇ।
ਇਹ ਸਾਡਾ ਵੀ ਮੁਰਸ਼ਿਦ ਹੈ।
ਹਾਂ, ਬਿਲਕੁਲ ਜਨਾਬ।
ਅਸੀਂ ਲੱਭਦੇ ਲੱਭਾਉਂਦੇ ਆਏ ਆਂ।
ਬਿਲਕੁਲ ਠੀਕ ਹੋ।
ਸਾਨੂੰ ਪਤਾ ਲੱਗਾ ਕਿ ਤੁਸੀਂ ਸੇਵਾ ਕਰਦੇ ਹੋ ਇੱਥੇ, ਪਿੰਡ ਵਾਲਿਆਂ ਨੂੰ ਪੁੱਛਿਆ ਤੇ ਮੈਂ ਕਿਹਾ
ਮੈਂ ਬੈਠੋ, ਮੈਂ ਕੁਰਸੀਆਂ ਮੰਗਵਾਵਾਂ ਫਿਰ।
ਆਪਾਂ ਥੋੜ੍ਹੇ ਦਰਸ਼ਨ ਕਰ ਲਈਏ ਪਹਿਲਾਂ।
ਆਜੋ, ਆਜੋ, ਦਰਸ਼ਨ ਕਰ।